ਬਿਲਾਵਲ ਮਹੱਲਾ ਪੰਜਵਾਂ। ਰਾਖੋ ਆਪਣੀ ਸ਼ਰਨ ਪ੍ਰਭ,
ਵਾਹਿਗੁਰੂ ਅੱਗੇ ਅਰਦਾਸ ਕਰੀਏ ਆਪਣੇ ਔਗਣਾਂ ਦੀ ਨਿਵਰਤੀ ਕਰਨ ਵਾਸਤੇ, ਵਾਹਿਗੁਰੂ ਦੇ ਪਿਆਰ ਨੂੰ ਦਿਲ 'ਚ ਵਸਾਉਣ ਵਾਸਤੇ ਇਹ ਅਰਦਾਸ ਕਰਨੀ ਹੈ, ਹੇ ਪ੍ਰਭੂ ਅਕਾਲ ਪੁਰਖ ਸਮਰੱਥ ਪਰਮੇਸ਼ਰ, ਸਾਨੂੰ ਆਪ ਦੀ ਸ਼ਰਨ ਵਿੱਚ ਰੱਖਣਾ ਕਰੋ।
ਮੋਹਿ ਕਿਰਪਾ ਧਾਰੇ।
ਮੇਰੇ ਤੇ ਬਹੁਤ ਕਿਰਪਾ ਦ੍ਰਿਸ਼ਟੀ ਕਰੋ ਸੱਚੇ ਪਾਤਸ਼ਾਹ, ਕਿਰਪਾ ਦ੍ਰਿਸ਼ਟੀ ਧਾਰ ਕੇ ਆਪ ਦੀ ਸ਼ਰਨ 'ਚ ਹੀ ਮੈਨੂੰ ਰੱਖੋ, ਮਨ ਹੋਰ ਪਾਸੇ ਨਾ ਕਦੇ ਭਟਕਦਾ ਫਿਰੇ।
ਸੇਵਾ ਕਛੂ ਨਾ ਜਾਣਉ,
ਜੇ ਕਹੋ ਕੋਈ ਸੇਵਾ ਕਰ, ਮਹਾਰਾਜ ਮੈਂ ਸੇਵਾ ਕਰਨ ਕੀ ਜਾਣਦਾ ਹਾਂ।
ਨੀਚ ਮੂਰਖਾਰੇ।
ਮੈਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੀਚ ਜਾਤੀ ਕਰਕੇ ਵੀ ਹੀਣਾ ਹਾਂ ਤੇ ਸ਼ਾਸਤਰ ਗਿਆਨ ਵੱਲੋਂ ਵੀ ਮੂਰਖ ਹਾਂ ਸੱਚੇ ਪਾਤਸ਼ਾਹ। ਨੀਚ ਬੁੱਧੀ ਜਿਹੜੀ ਹੈ ਸਾਡੀ, ਇਹ ਕੰਚਨ ਮਾਇਆ ਮੈਂ ਜੀਵ ਲਭਤ ਹੈ। ਇਸ ਪ੍ਰਕਾਰ ਇਹ ਨੀਚ ਕਰਮ ਹਰ ਮੇਰੇ ਨੀਵੇਂ ਕੰਮ ਕਰਨ ਵਾਲੇ ਅਸੀਂ ਹਾਂ ਸੱਚੇ ਪਾਤਸ਼ਾਹ। ਸ਼ਾਸਤਰ ਗਿਆਨ ਤੋਂ ਰਹਿਤ ਮੂਰਖਾਂ ਹੀ ਪਿਆਰੇ।
ਮਾਨ ਕਰੋ ਤੁਧ ਊਪਰੇ,
ਹੇ ਅੰਤਰਜਾਮੀ, ਆਪ ਦੀ ਸ਼ਰਨ ਪਏ ਹਾਂ, ਆਪ ਦੇ ਉੱਪਰ ਮਾਣ ਕਰਦੇ ਹਾਂ।
ਮੇਰੇ ਪ੍ਰੀਤਮ ਪਿਆਰੇ।
ਹੇ ਮੇਰੇ ਮਨ ਦੇ ਅਤਿਅੰਤ ਮੇਰੇ ਪ੍ਰੀਤਮ ਮਾਤਾ ਦੇ ਗਰਭ 'ਚ ਵੀ ਰੱਖਿਆ ਕਰਨ ਵਾਲੇ, ਐਸ ਲੋਕ ਦੇ ਵੀ ਵਿਕਾਰਾਂ ਤੋਂ ਬਚਾਉਣ ਵਾਲੇ ਮੇਰੇ ਪਿਆਰੇ।
ਹਮ ਅਪਰਾਧੀ ਸਦ ਭੂਲ ਤੇ,
ਅਸੀਂ ਤਾਂ ਮਹਾਰਾਜ ਉੱਪਰ ਹੋਰ ਦੇਵੀ ਦੇਵਤੇ ਆਰਾਧਨਾ ਕਰਦੇ, ਤੈਨੂੰ ਭੁੱਲ ਕਰਕੇ ਸਦਾ ਹੀ ਤੈਥੋਂ ਭੁੱਲੇ ਹੋਏ ਹਾਂ ਅਗਿਆਨ ਕਰਕੇ।
ਤੁਮ ਬਖਸ਼ਣ ਹਾਰੇ।
ਆਪ ਮਹਾਰਾਜ ਭੁੱਲਿਆਂ ਨੂੰ ਬਖਸ਼ਣ ਵਾਲੇ ਬਖਸ਼ਿੰਦ ਬਿਰਦ ਹੈ ਆਪਕਾ।
ਰਹਾਉ। ਹਮ ਅਵਗਣ ਕਰਹਿ ਅਸੰਖ ਨੀਤ,
ਅਸੀਂ ਮਹਾਰਾਜ ਹਮੇਸ਼ਾ ਲਈ ਔਗਣ ਕਾਮ ਕ੍ਰੋਧ ਆਦਿਕਾਂ ਨੂੰ ਕਰਦੇ ਰਹਿੰਦੇ ਹਾਂ, ਨਿਤਾ ਪ੍ਰਤੀ ਅਣਗਿਣਤ ਹੀ ਔਗਣ ਹੈ ਸਾਡੇ 'ਚ।
ਤੁਮ ਨਿਰਗੁਣ ਦਾਤਾਰੇ।
ਤੁਸੀਂ ਮਹਾਰਾਜ ਜਿਨ੍ਹਾਂ 'ਚ ਕੋਈ ਵੀ ਗੁਣ ਨਹੀਂ, ਉਹਨਾਂ ਨੂੰ ਵੀ ਦਾਤ ਦੇਣ ਵਾਲੇ ਹੋਏ ਸੱਚੇ ਪਾਤਸ਼ਾਹ।
ਦਾਸੀ ਸੰਗਤ ਪ੍ਰਭੂ ਤਿਆਗ,
ਸੱਚੇ ਪਾਤਸ਼ਾਹ ਦਾਸੀ ਜਿਹੜੀ ਮਾਇਆ ਹੈ, ਇਹਦੀ ਸੰਗਤ ਹਰ ਵਕਤ ਕਰਦੇ ਰਹਿੰਦੇ ਹਾਂ। ਆਥ ਨਿਤ ਹਾਥ ਚਾਹੇ ਜਨਮ ਅਕਾਥ ਖੋਤ, ਮਾਇਆ ਹੀ ਹਰ ਵਕਤ ਹੱਥ ਚਾਹੁੰਦੇ ਹਾਂ, ਆਪਦਾ ਜਨਮ ਨਿਸਫਲ ਗਵਾਈ ਜਾਂਦੇ ਹਾਂ, ਇਹਦੀ ਸੰਗਤ 'ਚ ਪਏ ਹੋਏ ਹਾਂ। ਹੇ ਵਾਹਿਗੁਰੂ, ਤੂੰ ਹੈ ਸਮਰੱਥ, ਤੈਨੂੰ ਛੱਡ ਦਿੱਤਾ ਹੈ। ਇਹ ਦਾਸੀ ਜਾ ਕੇ ਕੋਟ ਐਸੀ ਦਾਸ ਆਏ, ਕਰੋੜਾਂ ਮਾਇਆ ਜੀ ਦੀਆਂ ਗੋਲੀਆਂ ਹਨ, ਉਸ ਦੀ ਉਸ ਮਾਇਆ ਦੀ ਸੰਗਤ ਕਰਦੇ ਤੈਨੂੰ ਸਮਰੱਥ ਨੂੰ ਤਿਆਗਤਾ ਹੈ।
ਏ ਕਰਮ ਹਮਾਰੇ।
ਇਹ ਜਿਹੇ ਮਹਾਰਾਜ ਭੈੜੇ ਕਰਮ ਹਨ ਸਾਡੇ ਸੱਚੇ ਪਾਤਸ਼ਾਹ, ਇਹ ਜਿਹੇ ਕਰਮਾਂ ਨੂੰ ਕਰਨ ਵਾਲੇ ਹਾਂ।
ਤੁਮ ਦੇਵ ਹੋ ਸਭ ਕਿਛ ਦਇਆ ਧਾਰ,
ਇਹ ਅੰਤਰਜਾਮੀ ਆਪ ਦਾ ਬਿਰਦ ਹੈ, ਸਾਰਿਆਂ ਦੀ ਜੋਗ ਖੇਮ ਕਰਨ ਦਾ, ਸਭ ਕੁਝ ਦਇਆ ਦ੍ਰਿਸ਼ਟੀ ਧਾਰ ਕੇ ਸਭਨਾਂ ਨੂੰ ਦਿੰਦੇ ਹੋ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ।
ਹਮ ਅਕਿਰਤ ਕਨਾਰੇ।
ਅਸੀਂ ਮਹਾਰਾਜ ਤੇਰੇ ਦਿੱਤੇ ਹੋਏ ਦਾਨ ਨੂੰ ਕਹਿੰਦੇ ਸਾਨੂੰ ਕੀ ਪਰਮੇਸ਼ਰ ਨੇ ਦਿੱਤਾ ਹੈ? ਕੁਝ ਨਹੀਂ ਦਿੱਤਾ। ਇਉਂ ਕਿਰਤ ਘਣ ਹਾਂ ਸੱਚੇ ਪਾਤਸ਼ਾਹ, ਕੀਤੇ ਹੋਏ ਉਪਕਾਰ ਨੂੰ ਆਪਦੇ ਨੂੰ ਭੁਲਾ ਦੇਣ ਵਾਲੇ ਕਿਰਤ ਕਿਰਤਗਣ ਹਾਂ ਸੱਚੇ ਪਾਤਸ਼ਾਹ ਜੀ।
ਲਾਗ ਪਰੇ ਤੇਰੇ ਦਾਨ ਸਿਉ,
ਹੇ ਮਹਾਰਾਜ, ਤੇਰਾ ਦਿੱਤਾ ਜਿਹੜਾ ਦਾਨ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ, ਉਹਦੇ 'ਚ ਹਰ ਵਕਤ ਲੱਗੇ ਰਹਿੰਦੇ ਆ। ਜਿੰਨੇ ਤੇਰੇ ਪਦਾਰਥ ਦਾਨ ਕੀਤੇ ਹੋਏ ਹੈ ਉਹਨਾਂ ਨਾਲ ਮੋਹ ਪਾ ਲਿਆ ਹੈ।
ਨਹਿ ਚਿਤ ਖਸਮਾਰੇ।
ਹੇ ਪਰਮੇਸ਼ਰ, ਤੂੰ ਸਾਡੇ ਚੇਤੇ ਨੂੰ ਜਿਹੜਾ ਦਾਤਾ ਹੈ ਤੂੰ ਮਾਲਕਾ, ਉਹ ਕਦੇ ਸਾਡੇ ਚੇਤੇ ਹੀ ਨਹੀਂ ਆਉਂਦਾ। ਏਡੇ ਅਸੀਂ ਸੱਚੇ ਪਾਤਸ਼ਾਹ ਕਿਰਤ ਘਣ ਹਾਂ।
ਤੁਝ ਤੇ ਬਾਹਰ ਕਿਛ ਨਹੀਂ,
ਹੇ ਪਰਮੇਸ਼ਰ, ਆਪ ਤੋਂ ਬਾਹਰ ਤਾਂ ਕੋਈ ਵੀ ਨਹੀਂ, ਸਭ ਅੰਤਰਜਾਮੀ ਜਾਣਦੇ ਹੋ।
ਭਵ ਕਾਟਨ ਹਾਰੇ।
ਆਪ ਮਹਾਰਾਜ ਜੰਮਣ ਮਰਨ ਦੇ ਭੈ ਨੂੰ ਕੱਟਣ ਵਾਲੇ ਹੋ, ਹੇ ਸਮਰੱਥ।
ਕਹੋ ਨਾਨਕ ਸਰਣ ਦਇਆਲ ਗੁਰ,
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਦਇਆ ਦੇ ਘਰ, ਹੇ ਗੁਰੂ ਅਕਾਲ ਪੁਰਖ ਚੇਤਨ, ਆਪ ਦੀ ਸ਼ਰਨ ਹਾਂ।
ਲਿਹੋ ਮੁਗਧ ਉਧਾਰੇ।
ਮੈਨੂੰ ਮਹਾਰਾਜ ਮੁਗਧ ਬੇਸਮਝ ਨੂੰ ਸੱਚੇ ਪਾਤਸ਼ਾਹ ਭਗਤੀ ਤੋਂ ਬੇਸਮਝ ਨੂੰ ਮੇਰਾ ਵੀ ਉਧਾਰ ਕਰ ਲਓ, ਮੇਰੇ ਵੀ ਰੱਖਿਆ ਕਰੋ, ਆਪ ਕਿਰਪਾ ਕਰੋ।
ਬਿਲਾਵਲ ਮਹੱਲਾ ਪੰਜਵਾ। ਦੋਸ ਨਾ ਕਾਹੂ ਦੀਜੀਐ,
ਜਦੋਂ ਕੋਈ ਆਪਣੇ ਔਗਣ ਹੋਣ ਉਹਨਾਂ ਨੂੰ ਲੁਕਾਉਣ ਵਾਸਤੇ ਕਿਸੇ ਦੇ ਸਿਰ ਮਹਾਰਾਜ ਕਹਿੰਦੇ ਭਾਈ ਦੋਸ਼ ਨਹੀਂ ਦੇਣਾ ਚਾਹੀਦਾ ਕਿ ਫਲਾਣੇ ਆਦਮੀ ਨੇ ਮੇਰੇ ਪਾਸੋਂ ਕੋਈ ਕਰਮ ਕਮਾਇਆ ਕਰਵਾਇਆ ਹੈ।
ਪ੍ਰਭ ਆਪਣਾ ਧਿਆਈਐ।
ਭਈ ਦੋਸ਼ ਤਾਂ ਆਪਣੇ ਹੀ ਹੈ, ਦੱਦਾ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣੇ ਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਪ੍ਰਭੂ ਅਕਾਲ ਪੁਰਖ ਨੂੰ ਹਰ ਵਕਤ ਧਿਆਉਂਦੇ ਰਹੀਏ, ਜੋ ਆਪਣਾ ਪਿਆ ਆਤਮਾ ਰੂਪ ਹੈ।
ਜਿਤ ਸੇਵਿਐ ਸੁਖ ਹੋਏ ਘਣਾ,
ਜਿਸ ਮਹਾਰਾਜ ਦੀ ਸੇਵਾ ਭਗਤੀ ਕਰਨੇ ਕਰਕੇ ਘਣਾ ਬ੍ਰਹਮਾਨੰਦ ਸੁਖ ਪ੍ਰਾਪਤ ਹੋਵੇ।
ਮਨ ਸੋਈ ਗਾਈਐ।
ਮਨ ਦੁਆਰਾ ਉਸ ਪਰਮੇਸ਼ਰ ਦਾ ਚਿੰਤਨ ਕਰੀਏ, ਗਾਉਣਾ ਕਰੀਏ। ਹੇ ਭਾਈ
ਕਹੀਐ ਕਾਏ ਪਿਆਰੇ ਤੁਝ ਬਿਨਾ,
ਸਮਰੱਥ ਮਹਾਰਾਜ ਦੇ ਚਿੱਤ ਸਾਹਮਣੇ ਕਰਕੇ ਜੋੜ ਕੇ ਕਹੀਏ, ਹੇ ਪਰਮੇਸ਼ਰ, ਆਪ ਤੋਂ ਬਿਨਾਂ ਕਿਹਦੇ ਅੱਗੇ ਆਪ ਦੀ ਬੇਨਤੀ ਕਰੀਏ ਔਗਣਾਂ ਦੇ ਬਖਸ਼ਾਉਣ ਵਾਸਤੇ, ਗੁਣਾਂ ਦੀ ਧਾਰਨਾ ਵਾਸਤੇ।
ਤੁਮ ਦਇਆਲ ਸੁਆਮੀ ਸਭ ਅਵਗਨ ਹਮਾ।
ਆਪ ਹੀ ਮਹਾਰਾਜ ਚਹੁੰ ਯੁੱਗਾਂ ਦੀ ਦਿਆਲਤਾ ਕਰਦੇ ਆਏ ਹੋ, ਸਾਰਿਆਂ ਦੇ ਸੁਆਮੀ ਮਾਲਕ ਹੋ। ਸਾਡੇ ਤਾਂ ਮਹਾਰਾਜ ਹਵਾਂ ਤਮਾਮ ਸਾਰੇ ਔਗੁਣ ਹਨ।
ਰਹਾਉ ਜਿਉ ਤੁਮ ਰਾਖੋ ਤਿਉ ਰਹਾ,
ਹੇ ਅੰਤਰਜਾਮੀ, ਜਿਵੇਂ ਤੁਸੀਂ ਸਾਨੂੰ ਰੱਖਿਆ ਚਾਹੋ ਉਸੇ ਪ੍ਰਕਾਰ ਅਸੀਂ ਰਹਿ ਸਕਦੇ ਹਾਂ।
ਅਵਰ ਨਹੀਂ ਚਾਰਾ।
ਹੋਰ ਸਾਡਾ ਜ਼ੋਰ ਤਾਂ ਨਹੀਂ ਮਹਾਰਾਜ, ਅਲਪੱਗ ਹੋਏ ਤੁਹਾਡੇ ਨਾਲ ਕਿਸੇ ਦਾ ਕੀ ਜ਼ੋਰ ਚੱਲ ਸਕਦਾ ਹੈ। ਆਪ ਹਰਨ ਭਰਨ ਜਾਂ ਕਾ ਨੇਤਰ ਹੋਰ ਹੋ।
ਨੀ ਧਰਿਆ ਧਰ ਤੇਰੀਆ,
ਹੇ ਅੰਤਰਜਾਮੀ, ਜਿਨ੍ਹਾਂ ਨੂੰ ਨਿਧਰ, ਜਿਨ੍ਹਾਂ ਦੀ ਧਰ ਟੇਕ ਕੋਈ ਨਹੀਂ ਹੈ, ਨਿਓਟਿਆਂ ਦੀ ਤੂੰ ਓਟ ਹੈ, ਨਿਧਰਿਆਂ ਦੀ ਤੂੰ ਧਰ ਹੈ, ਟੇਕ ਹੈ ਸੱਚੇ ਪਾਤਸ਼ਾਹ।
ਇਕ ਨਾਮ ਆਧਾਰਾ।
ਇੱਕ ਆਪਦੇ ਅੰਮ੍ਰਿਤ ਨਾਮ ਦਾ ਆਸਰਾ ਹੈ ਲਿਆ।
ਜੋ ਤੁਮ ਕਰਹੁ ਸੋਈ ਭਲਾ,
ਹੇ ਅੰਤਰਜਾਮੀ, ਜੋ ਆਪ ਕਰ ਰਹੇ ਹੋ ਆਪਦੀ ਰਜਾ 'ਚ ਸਾਨੂੰ ਤੋਰ, ਉਹ ਅਸੀਂ ਭਲਾ ਕਰਕੇ ਮੰਨੀਏ।
ਮਨ ਲੇਤਾ ਮੁਕਤਾ।
ਜਿਹੜਾ ਮੰਨ ਲੈਂਦਾ ਉਹ ਮੁਕਤ ਪੁਰਸ਼ ਹੋ ਜਾਂਦਾ ਹੈ। ਇਸ ਕਰਕੇ ਕਿਰਪਾ ਕਰੋ ਸਾਡਾ ਮਨ ਵੀ ਮਾਰਾ ਮੰਨ ਲਵੇ, ਤਾਂ ਹੀ ਅਸੀਂ ਮੁਕਤ ਹੋਵਾਂਗੇ।
ਸਗਲ ਸਮਗਰੀ ਤੇਰੀਆ,
ਇਹ ਜਿੰਨੇ ਪਦਾਰਥਾਂ ਦਾ ਸਮੁਦਾਇ ਹੈ, ਸਾਰੀ ਸਮੱਗਰੀ ਸਮੁਦਾਇ ਪਦਾਰਥਾਂ ਦੇ ਤੇਰੇ ਹੀ ਦਿੱਤੇ ਹੋਏ ਹਨ।
ਸਭ ਤੇਰੀ ਜੁਗਤਾ।
ਸਾਰੀਆਂ ਜਿੰਨੀਆਂ ਜੁਗਤੀਆਂ, ਕਿਸੇ ਦੀ ਕੋਈ ਸਾਇੰਸ ਦੀ ਜੁਗਤੀ ਲਈ ਬੈਠਾ ਹੈ, ਕੋਈ ਡਾਕਟਰ ਬਣਿਆ ਬੈਠਾ ਹੈ, ਕੋਈ ਜੋਤਸ਼ੀ ਬਣਿਆ ਬੈਠਾ ਹੈ, ਕੋਈ ਹਲ ਵਾਹੁੰਦਾ ਹੈ, ਕੋਈ ਦੁਕਾਨ ਕਰਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਸੌਦਾਗਰੀ ਕਰਦਾ ਹੈ। ਇਹ ਜੁਗਤਾਂ ਤੇਰੀਆਂ ਹੀ ਸਾਰਿਆਂ ਨੂੰ ਬਣਾ ਕੇ ਦਿੱਤੀਆਂ ਹੋਈਆਂ ਹਨ।
ਚਰਨ ਪਖਾਰੋ ਕਰ ਸੇਵਾ,
ਅਸੀਂ ਤਾਂ ਮਹਾਰਾਜ ਇਹ ਮੰਗਦੇ ਹਾਂ ਆਪਦੇ ਪਿਆਰਿਆਂ ਦੇ ਚਰਨਾਂ ਨੂੰ ਧੋਣਾ ਕਰੀਏ, ਚਰਨਾਂ ਨੂੰ ਵੇਖਣਾ ਕਰੀਏ ਅਤੇ ਪਖਾਰੋ ਪੱਖ ਲੈਣਾ ਕਰੀਏ, ਸੇਵਾ ਸੇਵਾ ਕਰੀਏ ਹੱਥਾਂ ਦੇ ਨਾਲ।
ਜੇ ਠਾਕੁਰ ਜੇ ਠਾਕੁਰ ਭਾਵੈ,
ਜੇ ਸੁਆਮੀ ਅਕਾਲ ਪੁਰਖ ਆਪ ਜੀ ਨੂੰ ਭਾ ਜਾਵੇ ਸਾਡੀ ਟਹਿਲ ਕੀਤੀ ਹੋਈ।
ਹੋਹੁ ਦਇਆਲ ਹੋਹੁ ਕਿਰਪਾਲ ਦਇਆਲ ਪ੍ਰਭ।
ਜਿਵੇਂ ਮਹਾਰਾਜ ਪਿਛਲੇ ਭਗਤਾਂ ਤੇ ਸਤਯੁਗ ਤ੍ਰੇਤਾ ਦੁਆਪਰ 'ਚ ਕਿਰਪਾਲੂ ਹੁੰਦੇ ਆਏ ਹੋ, ਐਵੇਂ ਮਹਾਰਾਜ ਹੁਣ ਸਾਡੇ ਤੇ ਵੀ ਦਿਆਲੂ ਹੋਵੋ।
ਨਾਨਕ ਗੁਣ ਗਾਵੈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਮਹਾਰਾਜ ਆਪਦੇ ਗੁਣਾਂ ਨੂੰ ਗਾਈਏ, ਇਹ ਬਖਸ਼ਿਸ਼ ਕਰੋ, ਦਾਤ ਦਿਓ।
ਬਿਲਾਵਲ ਮਹੱਲਾ ਪੰਜਵਾ। ਮਿਰਤ ਹਸੈ ਸਿਰ ਊਪਰੇ,
ਵਰਾਗਮਈ ਪ੍ਰਕਰਨ ਮਹਾਰਾਜ ਸਾਹਿਬ ਉਚਾਰਨ ਕਰਦੇ ਸੁਣਾਉਂਦੇ ਨੇ, ਹੇ ਜੀਵ,
ਮਿਰਤ ਹਸੈ ਸਿਰ ਊਪਰੇ,
ਮੌਤ ਖੜੀ ਹੋਈ ਤੇਰੇ ਸਿਰ ਦੇ ਉੱਤੇ ਹੱਸ ਰਹੀ ਹੈ ਕਿ ਕਦੋਂ ਇਹਦੇ ਸਾਹ ਪੂਰੇ ਹੋਣ, ਤੈਨੂੰ ਪਕੜ ਕੇ ਮੈਂ ਲੈ ਜਾਵਾਂ।
ਪਸੂਆ ਨਹੀਂ ਬੂਝੈ।
ਇਹ ਪਸ਼ੂ ਵਾਲਾ ਸੁਭਾਅ ਹੈ, ਜਿਵੇਂ ਪਸ਼ੂ ਦਾ ਘਾਹ ਵਿੱਚ ਚਿੱਤ ਜੁਗੜਿਆ ਹੋਇਆ, ਵਿਸ਼ੇ ਰੂਪੀ ਘਾਹ ਖਾਣ 'ਚ ਹੀ ਲੱਗਾ ਹੋਇਆ ਹੈ। ਪਸ਼ੂ ਬਿਰਤੀ ਵਾਲਾ ਪਸ਼ੂਆਂ ਦਾ ਸੁਭਾਅ ਹੁੰਦਾ ਹੈ ਖਾ ਲੈਣਾ, ਪੀ ਲੈਣਾ ਅਤੇ ਸੰਤਾਨ ਪੈਦਾ ਕਰ ਲੈਣੀ। ਇਸੇ ਤਰ੍ਹਾਂ ਦਾ ਇਹ ਸੁਭਾਅ ਸਾਡੇ ਜੀਆਂ ਦਾ ਪਸ਼ੂਆਂ ਵਾਲਾ ਸੁਭਾਅ ਹੈ। ਨਹੀਂ ਸਾਨੂੰ ਬੂਝ ਸਮਝ ਕਿਸੇ ਪ੍ਰਕਾਰ ਦੀ। ਬਾਦ
ਬਾਦ ਸਾਧ ਅਹੰਕਾਰ ਮਹਿ,
ਬਾਦ ਰਾਤ ਨੇ ਝਗੜਿਆਂ 'ਚ ਪਿਆ ਰਹਿੰਦਾ ਵਿਅਰਥ, ਤੇ ਜ਼ਬਾਨ ਦੇ ਸਵਾਦਾਂ 'ਚ ਫਸਿਆ ਰਹਿੰਦਾ ਹੈ। ਕਦੇ ਕੋਈ ਸ਼ਵਰੀਏਦਾਰ ਬਣਾ ਕੇ ਖਾ ਲਿਆ, ਕਦੇ ਸੁੱਕੀ ਬਣਾ ਲਈ, ਇਸ ਪ੍ਰਕਾਰ ਹਰ ਵਕਤ ਸਵਾਦਾਂ 'ਚ ਹੀ ਫਸਿਆ ਰਹਿੰਦਾ ਹੈ। ਬਾਦ ਸਾਧ ਫੇਰ ਕਹਿੰਦਾ ਹੰਕਾਰ ਕਰਦਾ ਕਿ ਮੇਰੇ ਵਰਗਾ ਕੋਈ ਝਗੜਾਲੂ ਨਹੀਂ ਹੈ, ਮੇਰੇ ਵਰਗਾ ਕੋਈ ਸਵਾਦਾਂ ਨੂੰ ਲੈਣ ਵਾਲਾ ਨਹੀਂ ਹੈ।
ਮਰਨਾ ਅਹੰਕਾਰ ਮਹਿ,
ਇਹ ਹੰਕਾਰ ਹੈ ਇਹਦੇ ਅੰਦਰ, ਹੰਕਾਰ
ਮਰ ਮਹਿ
ਇਹਦੇ ਵਿੱਚ ਲੱਗਾ ਹੋਇਆ ਹੈ।
ਮਰਨਾ ਨਹੀਂ ਸੂਝੈ।
ਇਸ ਨੂੰ ਮਰਨਾ ਦਿਸਦਾ ਨਹੀਂ ਕਿ ਆ ਰਿਹਾ ਮੇਰੇ ਸਿਰ ਦੇ ਉੱਪਰ।
ਸਤਿਗੁਰ ਸੇਵੋ ਆਪਣਾ,
ਮਹਾਰਾਜ ਸਾਹਿਬ ਪਰਮ ਪਵਿੱਤਰ ਉਪਦੇਸ਼ ਦਿੰਦੇ ਹਨ, ਹੇ ਭਾਈ, ਆਪਣੇ ਤਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹਨ, ਉਹਨਾਂ ਨੂੰ ਆਪਣੇ ਜਾਣ ਕੇ ਸੇਵਨ ਕਰੋ, ਹੋਰ ਕੋਈ ਆਪਣਾ ਨਹੀਂ। ਸਭ ਪੂਜਾ ਭੇਟਾ ਦੇ ਮਤਲਬੀ ਲੋਕ ਹਨ, ਪਖੰਡੀ ਲੋਕ ਬਣ ਬਣ ਕੇ ਬਹਿੰਦੇ ਹਨ।
ਕਾਹੇ ਫਿਰਹੁ ਅਭਾਗੇ।
ਕਿਉਂ ਤੁਸੀਂ ਭਾਗਾਂ ਤੋਂ ਹੀਣੇ ਤੁਰੇ ਫਿਰਦੇ ਹੋ? ਆਪਣੇ ਸਾਰੇ ਦੁਨੀਆ ਦੇ ਮੁਲਕ ਦੇ ਸਾਰੇ ਲੋਕਾਂ ਦੇ ਆਪਣੇ ਸਤਿਗੁਰੂ ਲੋਕ ਪਰਲੋਕ ਦੇ ਰਾਖੇ ਆ, ਉਹਨਾਂ ਦਾ ਸੇਵਨ ਕਰੋ। ਕਿਉਂ ਭਾਗਾਂ ਤੋਂ ਹੀਣੇ ਹੋਏ ਤੁਰੇ ਫਿਰਦੇ ਹੋ?
ਦੇਖ ਕਸੁੰਭਾ ਰੰਗਲਾ,
ਕਸੁੰਬੇ ਦਾ ਰੰਗ ਵੇਖ ਕਰਕੇ ਚੰਗੀ ਭਟਕਦਾਰ ਸੋਹਣਾ ਚਮਕੀਲਾ ਵੇਖ ਕੇ,
ਕਾਹੇ ਭੂਲ ਲਾਗੇ।
ਇਵੇਂ ਕਸੁੰਬੇ ਦੇ ਰੰਗ ਦੀ ਨਿਆਈ ਮਾਇਆ ਦਾ ਆਨੰਦ ਵੇਖ ਕਰਕੇ, ਸੋਹਣਾ ਰੂਪ ਵੇਖ ਕੇ, ਸੋਹਣੇ ਪਦਾਰਥ ਵੇਖ ਕੇ ਇਹ ਭੁੱਲ ਕੇ ਵਾਹਿਗੁਰੂ ਦੇ ਨਾਮ ਨੂੰ ਕਿਉਂ ਇਹਨਾਂ ਵਿੱਚ ਲੱਗ ਗਏ ਹੋ?
ਰਹਾਉ। ਕਰ ਕਰ ਪਾਪ ਦਰਬ ਕੀਆ,
ਕਰਕੇ ਕਿਰਤ, ਕਰਕੇ ਠੱਗੀ ਕਿਸੇ ਦੇ ਨਾਲ ਮਾਰ ਮਾਰ ਕੇ, ਕਿਸੇ ਨਾਲ ਧੋਖੇਬਾਜ਼ੀ ਕਰਕੇ, ਕਿਸੇ ਨੂੰ ਜ਼ਹਿਰ ਦੇ ਕੇ ਮਾਰ ਕੇ, ਇਹੋ ਜਿਹੀਆਂ ਭੈੜੀਆਂ ਕਰਤੂਤਾਂ ਨੂੰ ਕਰਕੇ ਦਰਵ ਇਕੱਠਾ ਕਰ ਲਿਆ, ਧਨ ਇਕੱਠਾ ਕਰ ਲਿਆ ਪਾਪ ਕਰਕੇ।
ਵਰਤਣ ਕੈ ਤਾਈ।
ਵੀ ਵਰਤਿਆ ਕਰਾਂਗੇ ਇਸ ਵਾਸਤੇ, ਆਪਦੇ ਵਰਤਾਵੇ ਵਾਸਤੇ।
ਮਾਟੀ ਸਿਉ ਮਾਟੀ ਰਲੀ,
ਜਿਸ ਵੇਲੇ ਸਾਧ ਸੰਗਤ ਜੀ ਇਹ ਦੇਹ ਮਿੱਟੀ ਦੀ ਨਾ ਪੰਜਾਂ ਤੱਤਾਂ ਦੀ, ਇਹ ਜਦੋਂ ਮਿੱਟੀ 'ਚ ਰਲ ਗਈ, ਸੁਆਹ ਹੋ ਗਈ, ਖੇਹ ਹੋ ਗਈ,
ਨਾਂਗਾ ਉਠ ਜਾਈ।
ਉਦੋਂ ਜਿਹੜਾ ਸੂਖਮ ਸਰੀਰ ਇਹ ਜੀਵ ਆਤਮਾ ਹੈ, ਦੇਹ ਦਾ ਰਿਹਾਸੀ, ਇਹ ਨੰਗਾ ਪਰਲੋਕ ਨੂੰ ਨੰਗਾ ਦੋਸ਼ ਚੱਲਿਆ ਤਾਂ ਦਿਸੇ ਖਰਾ ਡਰਾਵਣਾ, ਬੇਪਤਾ ਹੋ ਕੇ ਉੱਠ ਕੇ ਚਲਿਆ ਜਾਏਗਾ।
ਜਾ ਕੈ ਕੀਐ ਸ਼ਰਮ ਕਰੈ,
ਜਿਨ੍ਹਾਂ ਕਰਮਾਂ ਦੇ ਕਰਨੇ ਵਾਸਤੇ ਭਾਈ ਤੂੰ ਤਕਲੀਫਾਂ ਉਠਾਉਣਾ, ਜਿਨ੍ਹਾਂ ਸੰਬੰਧੀਆਂ ਵਾਸਤੇ ਤਕਲੀਫਾਂ ਉਠਾਉਂਦਾ ਫਿਰਦਾ, ਸਰਮ ਥਕਾਵਟ 'ਚ ਪਿਆ ਰਹਿੰਦਾ ਹਰ ਵਕਤ,
ਤੇ ਬੈਰ ਵਿਰੋਧੀ।
ਉਹ ਤਾਂ ਭਾਈ ਧਨ ਦੇ ਬੈਰੀ ਹਨਗੇ ਤੇ ਤੇਰੇ 'ਚ ਵਿਰੋਧ ਕਿਸੇ ਵਾਧ ਘਾਟ ਕਿਸੇ ਪੈ ਸਗਲੇ ਲਲਰ ਮੂਆ, ਉਹ ਵੈਰ ਕਰਨਗੇ ਤੇਰੇ ਨਾਲ ਵੀ ਸਾਨੂੰ ਥੋੜ੍ਹਾ ਦਿੱਤਾ ਹੈ, ਵਿਰੋਧ ਕਰਨਗੇ ਦੂਆ ਕਿਉਂ ਲੈ ਗਿਆ ਹੈ। ਇਸ ਪ੍ਰਕਾਰ ਇਹ ਤਾਂ ਵੈਰ ਕਰਨ ਵਾਲੇ ਹਨ। ਵੈਰ ਹੁੰਦਾ ਹੈ ਸਾਧ ਸੰਗਤ ਜੀ ਪੁਰਾਣਾ ਜਿਵੇਂ ਬਿੱਲੀਆਂ ਤੇ ਚੂਹਿਆਂ ਦਾ ਹੈ, ਅਤੇ ਇਸੇ ਪ੍ਰਕਾਰ ਤੇ ਵਿਰੋਧ ਹੁੰਦਾ ਨਵਾਂ ਕੋਈ ਟੰਟਾ ਛੇੜ ਲੈਣਾ, ਕਿਸੇ ਨਾਲ ਝਗੜਾ ਪਾ ਲੈਣਾ। ਇਹ ਇਸ ਪ੍ਰਕਾਰ ਪੁਰਾਣੇ ਵੈਰ ਕਰਨ ਵਾਲੇ ਤੇ ਵਿਰੋਧੀ ਨਵੇਂ ਟੰਟੇ ਛੇੜਨ ਵਾਲੇ ਵਿਰੋਧੀ ਵੈਰੀ ਹਨ।
ਅੰਤ ਕਾਲ ਭਜ ਜਾਹਿਗੇ,
ਅੰਤ ਦੇ ਸਮੇਂ ਸਾਰੇ ਤੇਰੇ ਕੋਲੋਂ ਭੱਜ ਜਾਣਗੇ, ਛੱਡ ਜਾਣਗੇ ਤੈਨੂੰ।
ਕਾਹੇ ਜਲਹੁ ਕਰੋਧੀ।
ਕ੍ਰੋਧੀਆ ਇਹਨਾਂ ਵਾਸਤੇ ਕਾਹਨੂੰ ਸੜਦਾ ਰਹਿੰਦਾ, ਹਰ ਵਕਤ ਇਹਨਾਂ ਤਵਾਂ 'ਚ ਲੱਗਾ ਰਹਿੰਦਾ ਹੈ। ਕ੍ਰੋਧ ਆਦਿਕਾਂ 'ਚ ਰੱਖਿਆ ਕਰਨ ਵਾਸਤੇ ਇਹਨਾਂ ਪਦਾਰਥਾਂ ਦੀ ਕਿਉਂ ਸੜ ਰਿਹਾ ਹੈ?
ਦਾਸ ਰੇਣ ਸੋਈ ਹੋਆ,
ਮਹਾਰਾਜ ਦਾ ਸੇਵਕ ਬਣ ਕੇ ਚਰਨਾਂ ਦੀ ਧੂੜ ਉਹ ਪ੍ਰੇਮੀ ਹੋਇਆ ਹੈ।
ਜਿਸ ਮਸਤਕ ਕਰਮਾ।
ਜਿਨ੍ਹਾਂ ਦੇ ਮੱਥੇ ਦੇ ਕਰਮ ਹੈ ਨਿਸ਼ਕਾਮ ਕਰਮ ਜਿਨ੍ਹਾਂ ਨੇ ਕੀਤੇ ਹੈ, ਮਹਾਰਾਜ ਨੇ ਮੱਥੇ ਤੇ ਲੇਖ ਲਿਖਤੇ ਹੈ ਚੰਗੇ।
ਕਹੋ ਨਾਨਕ ਬੰਧਨ ਛੁੱਟੇ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੇ ਹਉਮੈ ਦੇ ਬੰਧਨ, ਮਮਤਾ ਦੇ ਬੰਧਨ, ਵਿਕਾਰਾਂ ਦੇ ਬੰਧਨ ਛੁੱਟ ਗਏ ਹਨ।
ਸਤਿਗੁਰ ਕੀ ਸਰਨਾ।
ਜੋ ਸਤਿਗੁਰੂ ਸਾਹਿਬ ਦੀ ਸ਼ਰਨ ਪਏ, ਸੱਚੇ ਪਾਤਸ਼ਾਹ ਕਹਿੰਦੇ ਹਨ।
ਬਿਲਾਵਲ ਮਹੱਲਾ ਪੰਜਵਾ। ਪਿੰਗਲ ਪਰਬਤ ਪਾਰ ਪਰੇ।
ਸਤਸੰਗ ਦੀ ਮਹਿਮਾ ਸਿੱਖਾਂ ਨੇ ਗੁਰੂ ਸਾਹਿਬ ਦੇ ਪਾਸ ਪੁੱਛੀ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਸੁਣੋ ਗੁਰਸਿੱਖੋ,
ਪਿੰਗਲ ਪਰਬਤ ਪਾਰ ਪਰੇ।
ਬਿਜਲੀ ਦਾ ਹਵਾਲਾ ਸਾਧ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਾਤਮਾ ਦੀ ਸੰਗਤ ਦੀ ਜਿਹੜੀ ਮਹਿਮਾ ਵਡਿਆਈ ਹੈ, ਉਹ ਹੈ ਮੇਰੇ ਸੱਜਣ ਜਨੋ ਪਿਆਰਿਓ ਸੁਣੋ ਆਪ।
ਪਿੰਗਲ ਪਰਬਤ ਪਾਰ ਪਰੇ।
ਵੇਖੋ ਜਿਹੜੇ ਪਿੰਗਲੇ ਸੀ ਉਹ ਵੀ ਪਹਾੜਾਂ ਤੋਂ ਪਾਰ ਪੈ ਗਏ। ਸ੍ਰੀ Guru_Nanak_Dev ਮਹਾਰਾਜ ਸਾਹਿਬ ਜਦ ਨੌਸ਼ਹਿਰੇ ਗਏ ਹੈ, ਇੱਥੇ ਸਾਹ ਸੁਹਾਗਣ ਮੇਲਾ ਲਾਉਂਦਾ ਸੀ ਤੇ ਉਹਦਾ ਪਖੰਡ ਉਗੜ ਗਿਆ ਸੀ। ਫਿਰ ਮਹਾਰਾਜ ਦੂਜੇ ਸਾਲ ਜਦੋਂ ਉੱਥੇ ਗਏ, ਇੱਕ ਪਿੰਗਲਾ ਚਲਿਆ ਆਉਂਦਾ ਸੀ, ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਪੈਰੀਂ ਲੱਗਾ, ਮਹਾਰਾਜ ਨੂੰ ਰਾਜੀ ਕਰਤਾ Guru_Nanak_Dev ਜੀ ਨੇ। ਇਸ ਪ੍ਰਕਾਰ ਪਿੰਗਲਾ ਫਿਰ ਪਹਾੜ ਤੇ ਨੌਸ਼ਹਿਰੇ ਤੇ ਚੜ੍ਹ ਕੇ ਸਾਰਿਆਂ ਲੋਕਾਂ 'ਚ ਉਸ ਨੇ ਕਿਹਾ ਮੈਨੂੰ ਸੌ ਸੁਹਾਗਣ ਪੈਰ ਤੇ ਹੱਥ ਦਿੱਤੇ ਹਨ। ਇਉਂ ਪਿੰਗਲੇ ਵੀ ਪਰਬਤਾਂ ਤੋਂ ਪਾਰ ਹੋ ਗਏ, ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ।
ਖਲ ਚਤਰ ਬਕੀਤਾ।
ਇਸੇ ਪ੍ਰਕਾਰ ਸਾਧ ਸੰਗਤ ਜੀ ਖਲ ਮੂਰਖ ਜਿਵੇਂ ਅੱਠਵੇਂ ਪਾਤਸ਼ਾਹ ਨੇ ਗੁੰਗੇ ਤੋਂ ਗੀਤਾ ਦੇ ਅਰਥ ਕਰਾ ਕੇ ਚਤਰ ਗੀਤਾ ਦਾ ਵਕਤਾ ਬਣਾ ਦਿੱਤਾ।
ਅੰਧਲੇ ਤ੍ਰਿਭਵਨ ਸੂਝਿਆ।
ਅੰਧਲਾ ਜਿਹੜਾ ਸੀ ਇੱਕ ਸਾਧ ਸੰਗਤ ਜੀ ਕਰੇ ਪਿੰਡ ਵਿੱਚ ਜਦੋਂ ਗੁਰੂ ਛੇਵੇਂ ਪਾਤਸ਼ਾਹ ਜੀ ਗਏ ਹਨ, ਇੱਥੇ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਦੇ ਜਾਣ ਕਰਕੇ ਚਾਹੁੰਦਾ ਸੀ ਕਿ ਗੁਰੂ ਸਾਹਿਬ ਇੱਥੇ ਆਉਣ। ਗੁਰੂ ਸਾਹਿਬ ਜਦੋਂ ਆਏ ਸੁਣੇ, ਇਹ ਅੰਧਲਾ ਸੀ ਤੇ ਨਾਲੇ ਪਿੰਗਲਾ ਸੀ। ਇਹਨ ਕਿਹਾ ਕਿ ਮੈਨੂੰ ਗੁਰੂ ਸਾਹਿਬ ਦੇ ਜਿੱਥਾ ਜੋੜਾ ਲਾਇਆ ਹੋਇਆ ਉੱਥੇ ਮੈਨੂੰ ਲੈ ਚੱਲੋ। ਸਿੱਖਾਂ ਨੇ ਲਿਜਾ ਕੇ ਮਹਾਰਾਜ ਦੇ ਜੋੜੇ ਦੇ ਪਾਸ ਇਹਨੂੰ ਬਿਠਾ ਦਿੱਤਾ। ਸਤਿਗੁਰਾਂ ਦੇ ਜੋੜੇ ਦੀ ਧੂੜ ਇਹਨਾਂ ਅੱਖਾਂ 'ਚ ਜਦੋਂ ਪਾਈ ਸਾਧ ਸੰਗਤ ਜੀ, ਉਸੇ ਵੇਲੇ ਅੱਖਾਂ ਖੁੱਲ੍ਹ ਆਈਆਂ ਤੇ ਦੀਵਾਨ ਵਿੱਚ ਬੈਠੇ ਸਤਿਗੁਰੂ ਜੀ ਤੇ ਸਿੱਖ ਦਿਸਣ ਲੱਗ ਗਏ। ਮਹਾਰਾਜ ਜਿਸ ਵਕਤ ਜਾ ਰਹੇ ਸੀ ਨਾਨਕ ਮਤੇ ਗੁਰਦੁਆਰੇ ਸਾਹਿਬ, ਉਹ ਜੋਗੀਆਂ ਨੇ ਪਿੱਪਲ ਸਾੜਤਾ ਸੀ ਅਲਮਸਤ ਦੀ ਰੱਖਿਆ ਕਰਨ ਵਾਸਤੇ, ਉਦੋਂ ਦਾ ਇਹ ਪ੍ਰਸੰਗ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨੂੰ ਅੰਧਲੇ ਨੂੰ ਤਿੰਨਾਂ ਭਵਨਾਂ ਦੀ ਸੂਝ ਦੇ ਦਿੱਤੀ ਸੱਚੇ ਪਾਤਸ਼ਾਹ ਨੇ। ਸਾਰਾ ਲੋਕ ਪਰਲੋਕ ਦਾ ਗਿਆਨ ਹੋ ਗਿਆ ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਹਜ਼ੂਰ ਦੇ ਜੋੜੇ ਦੀ ਧੂੜ ਪਾਉਣੇ ਕਰਕੇ। ਤੇ ਐਸੀ ਬਖਸ਼ਿਸ਼ ਹੋਈ। ਫੇਰ ਕਹਿੰਦਾ ਮਹਾਰਾਜ ਮੈਂ ਪਿੰਗਲਾ ਹਾਂ। ਮਹਾਰਾਜ ਕਹਿੰਦੇ ਪਿੰਗਲਾ ਐਂ ਕਰ, ਇੱਥੇ ਝਾੜੂ ਦਿਆ ਕਰ ਇਸ ਥਾਂ 'ਚ ਜਿੱਥੇ ਅਸੀਂ ਬੈਠੇ ਹਾਂ।
ਇਹ ਤੇਰਾ ਪਿੰਗਲਾ ਪੁਣਾ ਇੱਕ ਸਾਲ 'ਚ ਦੂਰ ਹੋ ਜਾਊਗਾ। ਤੇਰੀ ਲੰਮੀ ਉਮਰ ਆ, ਇੱਥੇ ਨੌਵੇਂ ਸਰੂਪ 'ਚ ਵੀ ਆਵਾਂਗੇ, ਇੱਥੇ ਦਸਵੇਂ ਸਰੂਪ ਵਿੱਚ ਵੀ ਆਵਾਂਗੇ। ਇਉਂ ਗੁਰੂ ਸਾਹਿਬ ਨੂੰ ਬਚਨ ਕੀਤੇ ਸੀ ਉਹਦੇ ਨਾਲ। ਇਸ ਪ੍ਰਕਾਰ ਅੰਧਲੇ ਨੂੰ ਤਿੰਨਾਂ ਭਵਨਾਂ ਦੀ ਸੂਝ ਹੋ ਗਈ।
ਗੁਰ ਭੇਟ ਪੁਨੀਤਾ।
ਗੁਰੂ ਸਾਹਿਬ ਪਵਿੱਤਰ ਸਤਿਗੁਰਾਂ ਦੇ ਨਾਲ ਮਿਲਣ ਦਾ ਇਹ ਫਲ ਪ੍ਰਾਪਤ ਹੋਇਆ।
ਮਹਿਮਾ ਸਾਧੂ ਸੰਗ ਕੀ।
ਇਸ ਪ੍ਰਕਾਰ ਸਾਧੂ ਸ੍ਰੇਸ਼ਟ ਬਜ਼ੁਰਗਾਂ ਦੀ ਸੰਗਤ ਦੀ ਜਿਹੜੀ ਮਹਿਮਾ ਹੈ।
ਸੁਨੋ ਮੇਰੇ ਮੀਤਾ।
ਹੇ ਮੇਰੇ ਸੱਜਣੋ ਮਿੱਤਰੋ, ਸੁਣਨਾ ਕਰੋ ਪਿਆਰ ਦੇ ਨਾਲ।
ਮੈਲ ਖੋਈ ਕੋਟ ਅਗ ਹਰੇ।
ਇਹ ਤਾਂ ਸਾਧ ਸੰਗਤ ਐਸੀ ਹੈ, ਪਾਪਾਂ ਦੀ ਮੈਲ ਨੂੰ ਖੋ ਦਿੰਦੀ ਹੈ ਅਤੇ ਅੰਦਰਲੀ ਦੁਬਿਧਾ ਦੀ ਮੈਲ ਨੂੰ ਵੀ ਖੋ ਦਿੰਦੀ ਹੈ, ਕਰੋੜਾਂ ਜਨਮਾਂ ਦੇ ਪਾਪ ਵੀ ਮੇਟ ਦਿੰਦੀ ਹੈ।
ਨਿਰਮਲ
ਮੈਲ ਖੋਈ ਜਿਵੇਂ ਸਾਬਣ ਹੁੰਦਾ ਹੈ, ਇਉਂ ਕਰੋੜਾਂ ਜਨਮਾਂ ਦੇ ਪਾਪ ਮੇਟ ਦਿੰਦਾ ਹੈ।
ਨਿਰਮਲ ਭਏ ਕੀਤਾ।
ਉਹਨਾਂ ਦੇ ਚਿੱਤ ਸਾਧ ਸੰਗਤ ਜੀ ਨਿਰਮਲ ਉੱਜਲ ਹੋ ਗਏ ਜਿਨ੍ਹਾਂ ਨੇ ਸਤਸੰਗਤ ਕੀਤੀ ਹੈ।
ਰਹਾਉ ਐਸੀ ਭਗਤ ਗੋਬਿੰਦ ਕੀ।
ਅਹੀ ਜੀ ਭਗਤੀ ਹੈ ਗੋਬਿੰਦ ਪਰਮੇਸ਼ਰ ਦੀ, ਗੁਰੂ ਦੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਜਿਵੇਂ ਭਗਤੀ ਕੀਤੀ।
ਕੀਟ ਹਾਥੀ ਜੀਤਾ।
ਕੀੜੇ ਵਰਗਾ ਪਤਲਾ ਸੀ ਭਾਈ ਬਚਿੱਤਰ ਸਿੰਘ, ਉਹਨ ਹਾਥੀ ਦਾ ਮੁਕਾਬਲਾ ਕਰਕੇ ਨਾਗਣੀ ਮਾਰ ਕੇ ਉਹਨੂੰ ਜਿੱਤ ਲਿਆ ਸੀ। ਹਾਥੀ ਨੇ ਸਾਰੇ ਪਹਾੜੀਆਂ ਦੀ ਇੱਕ ਲੱਖ ਸਤਵੰਜਾ ਹਜ਼ਾਰ ਫੌਜ ਨੂੰ ਗਰਦਨੀ ਖੂਨ ਕਰ ਕਰਕੇ ਸਿੱਟੀ ਜਾ ਰਿਹਾ ਸੀ। ਏਡਾ ਵੱਡਾ ਬਲ ਵਾਲਾ ਹੋ ਗਿਆ। ਇਹੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਭਗਤੀ ਹੈ ਪਰਮੇਸ਼ਰ ਦੀ। ਕੀੜੇ ਵਰਗੇ ਕਮਜ਼ੋਰ ਵੀ ਹਾਥੀਆਂ ਦਾ ਮੁਕਾਬਲਾ ਕਰਕੇ ਜਿੱਤਣ ਵਾਲੇ ਹੋ ਗਏ।
ਜੋ ਜੋ ਕੀਨੋ ਆਪਣੋ,
ਜਿਹੜਾ ਜਿਹੜਾ ਆਪਣਾ ਸੱਚੇ ਪਾਤਸ਼ਾਹ ਨੂੰ ਬਣਾ ਲਿਆ ਹੈ,
ਤਿਸ ਅਭੈ ਦਾਨ ਦੀਤਾ।
ਉਸ ਨੂੰ ਅਭੈਤਾ ਦਾ ਦਾਨ ਬਖਸ਼ ਦਿੱਤਾ ਮਹਾਰਾਜ ਸਾਹਿਬ ਜੀ ਨੇ।
ਸਿੰਘ ਬਿਲਾਈ ਹੋਇ ਗਇਓ।
ਦੇਖ ਲਓ, ਸੁੰਦਰ ਸ਼ਾਹ ਫਕੀਰ ਜਿਹੜਾ ਸੀ ਸਾਧ ਸੰਗਤ ਜੀ, ਇਹ ਆਪਣੇ ਅਸਥਾਨ ਦੇ ਵਿੱਚ ਰਹਿੰਦਾ ਸੀ ਅਤੇ ਉਸ ਥਾਂ ਦੇ ਵਿੱਚ ਸ਼ੇਰ ਦੀ ਸਵਾਰੀ ਕਰਿਆ ਕਰਦਾ, ਇਹਦੀਆਂ ਇਹਦਾ ਸ਼ੇਰ ਗਊਆਂ ਚਾਰਿਆ ਕਰਦਾ। ਭਾਈ ਬਿਧੀ ਚੰਦ ਜੀ ਜਦੋਂ ਇੱਥੇ ਗਏ, ਮਹਾਰਾਜ ਦੇਵਨਗਰ ਦਾ ਨਾਮ ਹੈ ਇਸਦਾ, ਗੰਗਾਗੜ੍ਹ ਦੇ ਪਾਸ, ਇਹ ਦੇਵਨਗਰ ਵਿੱਚ ਰਹਿੰਦਾ ਸੀ ਫਕੀਰ ਸੁੰਦਰ ਸ਼ਾਹ, ਅਤੇ ਆਪਦੀ ਕਰਾਮਾਤ ਨਾਲ ਲੋਕਾਂ ਤੋਂ ਪੂਜਾ ਕਰਾਉਂਦਾ ਸੀ। ਭਾਈ ਸਾਹਿਬ ਜੀ ਜਦੋਂ ਜਾ ਕੇ ਬੈਠੇ, ਨਿੰਮ ਸੁੱਕੀ ਸੀ, ਉਹ ਹਰੀ ਹੋ ਗਈ ਉਹਨਾਂ ਦੇ ਬੈਠਣੇ ਕਰਕੇ। ਜੋ ਨਿੰਮ ਹਰੀ ਹੋ ਗਈ ਬਿਧੀ ਚੰਦ ਦੇ ਬੈਠਣ ਤੋਂ, ਉਸ ਵਕਤ ਲੋਕ ਪੂਜਣ ਲੱਗੇ। ਇਹਨੂੰ ਵੀ ਸੁਣ ਲਿਆ ਵੀ ਸਿੱਖ ਤਾਕਤ ਵਾਲਾ ਆ ਗਿਆ। ਇਹਨੇ ਕਿਹਾ ਸ਼ੇਰ 'ਤੇ ਚੜ੍ਹ ਕੇ ਡਰਾਈਏ। ਸ਼ੇਰ 'ਤੇ ਚੜ੍ਹ ਕੇ ਡਰਾਉਣ ਵਾਸਤੇ ਆਇਆ। ਜਦੋਂ ਭਾਈ ਬਿਧੀ ਚੰਦ ਨੂੰ ਵੇਖ ਲਿਆ ਵੀ ਇਹ ਫਕੀਰ ਸਾਨੂੰ ਡਰਾਉਣ ਵਾਸਤੇ ਆਇਆ, ਗੁਰੂ ਹਰਗੋਬਿੰਦ ਸਾਹਿਬ ਦਾ ਧਿਆਨ ਕਰਕੇ ਜਦੋਂ ਉਹਦੇ ਵੱਲ ਤਾੜ ਕੇ ਝਾਕੇ, ਸ਼ੇਰ ਬਿੱਲੀ ਵਾਂਗੂ ਸਹਿ ਕੇ ਬਹਿ ਗਿਆ ਉੱਥੇ ਹੀ। ਸੁੰਦਰ ਸ਼ਾਹ ਦੀ ਇਹੋ ਹੀ ਤਾਕਤ ਸੀ, ਫਿਰ ਚਰਨੀ ਲੱਗ ਗਿਆ, ਭਾਈ ਬਿਧੀ ਚੰਦ ਦੇ ਸਿੱਖ ਬਣ ਗਿਆ। ਇਸ ਪ੍ਰਕਾਰ ਸ਼ੇਰ ਜਿਹੜਾ ਸੀ ਬਿੱਲੀ ਵਰਗਾ ਬਣ ਗਿਆ।
ਤ੍ਰਿਣ ਮੇਰ ਦਖੀਤਾ।
ਅਤੇ ਤਿਰਨ ਕੱਖ ਜਿਹੜੇ ਸਨ ਉਹ ਸਵੇਰ ਪਰਬਤ ਨੂੰ ਰੋਕਣ ਵਾਲੇ, ਜਿਵੇਂ ਪਾਂਡਵਾਂ ਨੂੰ ਵਿਖਾਇਆ ਸੀ, ਕ੍ਰਿਸ਼ਨ ਭਗਵਾਨ ਨੇ ਕਿ ਪਹਾੜੀਆਂ ਨੂੰ ਤੋੜਦਾ ਆਉਂਦਾ ਸੀ ਇੱਕ ਬੜਾ ਭਾਰੀ ਪੱਥਰ ਉੱਤੋਂ, ਤੇ ਕੱਖਾਂ ਦੇ ਨਾਲ ਉਹ ਖੜ੍ਹ ਗਿਆ। ਕਿਉਂ? ਤ੍ਰਿਣ ਪਰਮੇਸ਼ਰ ਦਾ ਨਾਮ ਜਿਹੜਾ ਹੈ ਇਹ ਮੇਰ ਵਰਗੇ ਪਹਾੜਾਂ ਨੂੰ ਰੋਕ ਕਰਕੇ ਅਚਲ ਕਰਕੇ ਦਿਖਾਉਣ ਵਾਲਾ ਹੈ। ਤ੍ਰਿਣ ਕੱਖ ਵਰਗੇ ਜਿਹੜੇ ਕਮਜ਼ੋਰ ਜੀਵ ਸੀ ਉਹ ਮੇਰ ਸਮੇਰ ਪਰਬਤ ਵਰਗੇ ਅਚਲ ਵੇਖਣ ਚ ਆਏ ਹਨ।
ਸ਼ਰਮ ਕਰ ਸ਼ਰਮ ਕਰਤੇ ਦਮ ਆਢ ਕਉ,
ਦੇਖ ਲਓ, ਅੱਧੀ ਅੱਧੀ ਦਮੜੀ ਵਾਸਤੇ ਜਿਹੜੇ ਸਰਬ ਥਕਾਵਟ ਕਰਦੇ ਸੀ।
ਤੇ ਗਨੀ ਧਨੀਤਾ।
ਭਗਤ ਨਾਮਦੇਵ ਜੀ ਵੇਖ ਲਓ, ਅੱਧੀ ਦਮੜੀ ਦਾ ਲੀੜੇ ਧੋਣ ਦਾ ਆੜ ਦਾਮ ਕੋ ਛੀਪਰ ਹੋਇਓ ਲਖੀਣਾ, ਅੱਧੀ ਦਮੜੀ ਮਿਲਦੀ ਸੀ ਬਸਤਰ ਦੀ ਧੁਆਈ। ਤੇ ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਜੋ ਗੁਰਦੇਵ ਸੇਜ ਨਿਕਸਾਈ। ਜਦੋਂ ਗੁਰਦੇਵ ਦੀ ਕਿਰਪਾ ਹੋਈ, ਸਲੇਮ ਸ਼ਾਹ ਨੇ ਇਹਨਾਂ ਨੂੰ ਸੇਜਾ ਸੋਨੇ ਦੀ ਦਿੱਤੀ ਤੇ ਨੌਕਰਾਂ ਤੋਂ ਚੁਕਾ ਕੇ ਭੇਜਿਆ ਨਾਲ ਵੀ ਜਿੱਥੇ ਭਜਨ ਕਰਨੇ ਡਾਹ ਲਿਆ ਕਰਨ। ਭਗਤ ਨਾਮਦੇਵ ਨੇ ਕਿਹਾ ਕਿਹੜਾ ਇਹ ਮਮਤਾ 'ਚ ਪਵੇ, ਕਿਹਾ ਗੋਦਾਵਰੀ 'ਚ ਸਿੱਟ ਦੇਵੇ ਸੇਜਾ। ਗੋਦਾਵਰੀ 'ਚ ਸਟਾਤੀ। ਰਾਜੇ ਨੂੰ ਹੌਲ ਪੈ ਗਿਆ ਵੀ ਰਤਨਾਂ ਦੀ ਜਿਹੜੀ ਮੇਰੀ ਸੇਜਾ ਕਿਉਂ ਨਾਮਦੇਵ ਨੂੰ ਸਟਾਤੀ। ਕਿਹਾ ਜੀ ਮੇਰੇ ਸ਼ਾਹਜ਼ਾਦੇ ਦੀ ਸੇਜਾ ਸੀ, ਭੁੱਲ ਕੇ ਦਿੱਤੀ ਗਈ, ਉਹ ਵਾਪਸ ਕਰਾਓ। ਨਾਮਦੇਵ ਨੇ ਕਿਹਾ ਜਿਹਨੇ ਦਾਨ ਕੀਤੀ ਆਪ ਹੀ ਆ ਕੇ ਕੱਢ ਲਏ। ਫੌਜਾਂ ਦੇ ਸਮੇਤ ਉਸ ਵੇਲੇ ਸਲੇਮ ਸ਼ਾਹ ਆ ਗਿਆ। ਆ ਕੇ ਗੋਦਾਵਰੀ 'ਚੋਂ ਲੱਗਾ ਸੇਜਾ ਕੱਢਣ, ਸੱਤਰ ਸੇਜਾ ਇਹਦੇ ਹੱਥ ਆਈਆਂ, ਬਾਕੀ ਸਾਰੀ ਪਾਣੀ ਦਾ ਰੂਪ ਹੋ ਗਈਆਂ। ਅਜੇ ਵੀ ਲਾਲਚ ਕਰੇ। ਨਾਮਦੇਵ ਕਹਿੰਦਾ ਤੁਹਾਡੇ ਮਸਲਿਆਂ 'ਚ ਲਿਖਿਆ ਹੋਇਆ ਹੈ ਦਹ ਦੁਨੀਆ ਸੱਤਰ ਆਖਰ, ਜਿਹੜਾ ਦੁਨੀਆ 'ਚ ਦਸ ਗੁਣਾ ਦੇਵੇ ਉਹਨੂੰ ਸੱਤਰ ਗੁਣਾ ਅਖੀਰ ਨੂੰ ਮਿਲਦਾ ਹੈ, ਜਾਂ ਇਸ ਦੁਨੀਆ 'ਚ ਦਸ ਗੁਣਾ ਤੇ ਪਰਲੋਕ ਵਿੱਚ ਸੱਤਰ ਗੁਣਾ, ਤੇ ਫਿਰ ਤੂੰ ਤੈਨੂੰ ਸੱਤਰ ਸੇਜਾਂ ਮਿਲ ਗਈਆਂ, ਹੋਰ ਤੂੰ ਇੰਨਾ ਕਿਉਂ ਲਾਲਚ ਕਰਦਾ? ਅਜੇ ਵੀ ਫੌਜੀਆਂ ਨੂੰ ਵਿੱਚ ਵਾੜ ਕੇ ਸਾਰੀ ਗੋਦਾਵਰੀ ਨੂੰ ਭਾਲ ਹਟਿਆ, ਇੰਨੀਆਂ ਹੀ ਬਹੁਤ, ਤੂੰ ਸੰਤੋਖ ਕਰ। ਇਸ ਪ੍ਰਕਾਰ ਜਿਹੜੇ ਸਾਧ ਸੰਗਤ ਜੀ ਅੱਧੀ ਅੱਧੀ ਦਮੜੀ ਦਾ ਕੰਮ ਕਰਨ ਵਾਲੇ ਸੀ ਭਗਤ ਜੀ, ਉਹ ਤੇ ਐਡੇ ਧਨੀ ਬਣ ਗਏ। ਜੋ ਗੁਰਦੇਵ ਸੇਜ ਨਿਕਸਾਈ, ਸੇਜਾਂ ਹੀ ਕੱਢ ਕੇ ਵਿਖਾਤੀਆਂ ਗੋਦਾਵਰੀ ਵਿੱਚੋਂ।
ਕਵਨ ਵਡਾਈ ਕਹਿ ਸਕੋ,
ਇਹ ਸਾਧ ਸੰਗਤ ਦੀ ਮਹਿਮਾ ਦੀ ਕਿਹੜੀ ਕਿਹੜੀ ਵਡਿਆਈ ਆ ਦੱਸ ਅਸੀਂ ਦੱਸ ਸਕੀਏ।
ਬੇਅੰਤ ਗੁਨੀਤਾ।
ਬੇਅੰਤ ਗੁਣ ਹਨ, ਅਤਿਅੰਤ ਗੁਣਾਂ ਤੇ ਬੇਅੰਤ ਮਾਲਕ ਹਨ।
ਕਰ ਕਿਰਪਾ ਮੋਹਿ ਨਾਮ ਦਿਓ,
ਹੇ ਮਹਾਰਾਜ, ਸਾਨੂੰ ਆਪਦਾ ਪਵਿੱਤਰ ਨਾਮ ਦਿਓ ਕਿਰਪਾ ਕਰਕੇ।
ਨਾਨਕ ਦਰ ਸਰੀਤਾ।
ਹੇ ਮਹਾਰਾਜ, ਤੇਰੇ ਦਰ ਦੇ ਸਰੀਤਾ ਨਾਮ ਗੋਲੇ ਦਾ ਹੈ, ਤੇਰੇ ਦਰ ਦੇ ਗੋਲੇ ਹਾਂ ਸੱਚੇ ਪਾਤਸ਼ਾਹ। ਨਾਨਕ ਦਰ ਸਰੀਤਾ, ਇਹੋ ਜਿਹੜੀ ਬੇਨਤੀ ਕਰਨੀ, ਇਹੋ ਦਰਸ਼ਨ ਦਾ ਅੰਮ੍ਰਿਤਸਰ ਦਾ ਪਾਠ ਰੀਤਾ ਕਰਦੇ ਹੋ, ਇਹੋ ਦਰਸ਼ਨ ਦੀ ਰੀਤੀ ਹੈ, ਤਰੀਕਾ ਹੈ। ਹੇ ਮਹਾਰਾਜ, ਹੋਰ ਤਾਂ ਤਰੀਕਿਆਂ ਨਾਲ ਦਰਸ਼ਨ ਤੋਂ ਰੀਤਾ ਖਾਲੀ ਸਾਰੇ ਰਹਿ ਜਾਂਦੇ ਹੈ। ਹੇ ਮਹਾਰਾਜ, ਤੇਰੇ ਦਰ ਦੇ ਸਰੀਤਾ ਕੂਕਰ ਵੀ ਇੱਕ ਪ੍ਰਿਆਵਾਂ ਵਾਲੇ ਨੇ ਲਿਖਿਆ ਹੈ, ਤੇਰੇ ਦਰ ਦੇ ਗੋਲੇ ਹਾਂ। ਸਬਾਣੀ ਹੈ ਕਿ ਸਰੀਤਾ, ਜਿਵੇਂ ਭਗਤ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਸਰੀਤਾ ਗੋਲੇ ਦਾ ਨਾਮ ਹੈ। ਇਹਦੇ ਅੰਤਰੀਵ ਇਸੇ ਤਰ੍ਹਾਂ ਸੁਣੋ ਫੇਰ ਪੜੋ।
ਪਿੰਗਲ ਪਰਬਤ ਪਾਰ ਪਰੇ।
ਸਾਧ ਸੰਗਤ ਜੀ, ਸੰਗਤ ਦੀ ਐਡੀ ਵਡਿਆਈ ਹੈ। ਪਿੰਗਲ ਪਰਬਤ ਪਾਰ ਪਰੇ, ਜਿਹੜੇ ਪਿੰਗਲੇ ਸਾਧਨਾ ਰੂਪੀ ਪਰ ਪੈਰ ਨਹੀਂ ਸੀ ਜਿਨ੍ਹਾਂ ਦੇ, ਸਾਧਨ ਰੂਪ ਚਰਨ ਹੈ ਮੇਰੇ, ਸਾਧਨ ਵਰਾਗ ਵਿਵੇਕ ਆਦਿਕਾਂ ਦੇ ਸਾਧਨ ਰੂਪੀ ਚਰਨ ਨਹੀਂ ਸੀ ਜਿਨ੍ਹਾਂ ਦੇ, ਉਹ ਪਿੰਗਲੇ ਸੀ। ਉਹ ਵੀ ਸਤਿਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ। ਪਰਬਤ ਜੋ ਸਾਧ ਸੰਗਤ ਜੀ ਅਗਿਆਨ ਹੈ, ਅਗਿਆਨ ਰੂਪੀ ਪਹਾੜ ਤੋਂ ਪਾਰ ਪੈ ਗਏ, ਮਹਾਰਾਜ ਦੀ ਐਸੀ ਕਿਰਪਾ ਹੋ ਗਈ।
ਖਲ ਚਤੁਰ ਬਕੀਤਾ।
ਜਿਹੜੇ ਖਲ ਮੂਰਖ ਸਨ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਸੀ ਪਦ ਪਦਾਰਥ ਦੀ, ਨਾ ਸਮਝ ਸੀ ਵਿਆਕਰਨ ਦੀ, ਨਾ ਪਿੰਗਲ ਦੀ, ਨਾ ਕਾਵਿ ਦੀ, ਨਾ ਕੋਸ਼ ਦੀ, ਐਸੇ ਮੂਰਖ ਸੀ, ਉਹਨਾਂ ਨੂੰ ਚੌਹਾਂ ਵੇਦਾਂ ਦੇ ਵਕਤੇ ਬਣਾ ਦਿੱਤਾ। ਚੌਥੀ ਭੂਮਿਕਾ ਜਿਹੜੀ ਤੁਰੀਆ ਪਦਵੀ ਹੈ, ਇਸ ਦੇ ਵਕਤਬ ਕਰਨ ਵਾਲੇ ਕਿ ਤਿਹਾਂ ਦਾ ਜਿਹੜਾ ਜਾਗਰ ਸੁਪਨ ਸਕੋਪ ਦਾ ਸਾਖੀ ਹੈ, ਉਹ ਤੁਰੀਆ ਪਦ ਹੈ। ਇਉਂ ਵਕਤੇ ਕਥਨ ਕਰਨ ਵਾਲੇ ਬਣਾਤਾ ਮੂਰਖਾਂ ਨੂੰ ਵੀ ਐਸੀ ਬਖਸ਼ਿਸ਼ ਕਰਤੀ ਮਹਾਰਾਜ ਜੀ ਨੇ।
ਅੰਧਲੇ ਤੇ ਭਵਨ ਸੂਝਿਆ।
ਅੰਧਲੇ ਜਿਹੜੇ ਮਨ ਬੁੱਧ ਨੇਤਰਾਂ ਚੋਂ ਅੰਧੇ ਸਨ, ਵਿਚਾਰ ਰੂਪੀ ਨਿਗਾਹ ਹੀ ਨਹੀਂ ਸੀ, ਭਰਮ ਦੇ ਫੋਲੇ ਪਏ ਸੀ, ਉਹਨਾਂ ਨੂੰ ਕੱਟ ਦਿੱਤਾ ਮਹਾਰਾਜ ਜੀ ਨੇ। ਤਿੰਨਾਂ ਭਵਨਾਂ ਦੀ ਸੂਝ ਹੋ ਗਈ, ਜੋ ਕੋਈ ਲੋਕ ਪਰਲੋਕ ਚ ਵਰਤਦਾ ਸੀ ਸਭ ਜਾਣ ਲਿਆ। ਤਿੰਨਾਂ ਜਾਗਰ ਸੁਪਨ ਸੁਖੋਵਤ ਦੇ ਵਿੱਚ ਭਾਉਣ ਵਾਲਾ ਜਿਹੜਾ ਮਨ ਹੈ, ਇਹਦਾ ਪ੍ਰਕਾਸ਼ ਤਾਂ ਬ੍ਰਹਮ ਚੇਤਨ ਹੈ। ਮਾਤ ਲੋਕ, ਪਤਾਲ ਤੇ ਸਵਰਗ ਆਦਿਕਾਂ ਦਾ ਵੀ ਉਹ ਸੁਆਮੀ ਹੈ ਪਰਮੇਸ਼ਰ, ਸਾਰਿਆਂ ਦੇ ਅੰਦਰ ਬ੍ਰਹਮ ਚੇਤਨ ਵਿਆਪਕ ਹੈ, ਉਹ ਦਿਸਿਆ ਆ।
ਗੁਰ ਭੇਟ ਪੁਨੀਤਾ।
ਇਹ ਸਤਿਗੁਰੂ ਸਾਹਿਬ ਜੀ ਦੇ ਨਾਲ ਮਿਲ ਕੇ ਭਾਈ ਪਵਿੱਤਰ ਹੋਈਦਾ, ਇਸ ਪ੍ਰਕਾਰ ਹੋਏ ਜਿੰਨੇ ਹੋਏ ਹਨ।
ਮਹਿਮਾ ਸਾਧੂ ਸੰਗ ਕੀ।
ਇਹੀ ਜੀ ਮਹਿਮਾ ਜਿਹੜੀ ਇਹ ਸਤਸੰਗਤ ਦੀ ਹੈ।
ਸੁਨੋ ਮੇਰੇ ਮੀਤਾ।
ਹੇ ਮੇਰੇ ਪਿਆਰੇ ਸੱਜਣ ਜਨੋ, ਸੁਣੋ ਇਹ ਵਿਚਾਰ ਆਪ ਫਰਮਾਉਂਦੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ।
ਮੈਲ ਖੋਈ ਕੋਟ ਅਘ ਹਰੇ।
ਵੇਖੋ ਉਹਨਾਂ ਦੀ ਸਾਧ ਸੰਗਤ ਜੀ ਮੈਲ ਜਿਹੜੀ ਸਰੀਰ ਕਰਕੇ ਕੋਈ ਕਿਸੇ ਦਾ ਕਤਲ ਕਰਨਾ, ਕਿਸੇ ਨੂੰ ਮਾਰਨਾ, ਇਹ ਜਿਹੜੀ ਸਰੀਰਕ ਮੈਲ ਸੀ ਇਹ ਵੀ ਖੋਤੀ। ਅਤੇ ਇਸੇ ਪ੍ਰਕਾਰ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਸੀ ਮਨ ਦੇ ਅੰਦਰ ਰੱਖੇ ਹੋਏ, ਕਿਲੇ ਉਸਰੇ ਹੋਏ ਸੀ, ਉਹ ਅਨੇਕਾਂ ਜਨਮਾਂ ਦੇ ਸੰਸਕਾਰਾਂ ਕਰਕੇ ਦੁਬਿਧਾ ਬਣੀ ਰਹਿੰਦੀ ਸੀ, ਉਹ ਵੀ ਕਰੋੜਾਂ ਜਨਮਾਂ ਦੇ ਮੇਟ ਦਿੱਤੇ ਸਾਬਣ ਦੀ ਨਿਆਈ।
ਨਿਰਮਲ ਭਏ ਚੀਤਾ।
ਉਹਨਾਂ ਦੇ ਚਿੱਤ ਬ੍ਰਹਮ ਦਾ ਚਿੰਤਨ ਕਰਦੇ ਕਰਦੇ ਨਿਰਮਲ ਉਜਲ ਹੋ ਗਏ, ਮਾਇਆ ਦੀ ਇੱਛਾ ਰੂਪੀ ਮੈਲ ਤੋਂ ਰਹਿਤ ਹੋ ਗਏ, ਸ਼ੁੱਧ ਹੋ ਗਏ, ਮਲ ਕੇ ਪਵਰਨ ਦੋਸ਼ ਮਿਟ ਗਏ।
ਰਹਾਉ। ਐਸੀ ਭਗਤ ਗੋਬਿੰਦ ਕੀ।
ਐਸੀ ਗੋ ਇੰਦਰੀਆਂ ਦਾ ਜੋ ਬਿੰਦ ਪ੍ਰਕਾਸ਼ਕ ਚੇਤਨ ਹੈ, ਗੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਜੋ ਪਰਮੇਸ਼ਰ ਹੈ, ਉਹਦੀ ਐਸੀ ਪ੍ਰੇਮਾ ਭਗਤੀ ਹੈ।
ਕੀਟ ਹਾਸੀ ਜੀਤਾ।
ਜਿਹੜੇ ਕੀੜੇ ਵਰਗੇ ਕਮਜ਼ੋਰ ਸੀ ਨਾ ਸਾਧ ਸੰਗਤ ਜੀ, ਉਹਨਾਂ ਨੇ ਹਾਥੀਆਂ ਤੇ ਫਤਿਹ ਪਾ ਲਈ।
ਇਸੇ ਪ੍ਰਕਾਰ ਕੀੜੇ ਦੀ ਨਹੀਂ ਵਿਵੇਕ ਕਮਜ਼ੋਰ ਸੀ, ਹਾਥੀ ਦੀ ਨਿਆਈ ਹੰਕਾਰ ਸੀ ਬੜਾ ਭਾਰੀ ਪਰਵਲ, ਉਸ ਦੇਹ ਇਤਿਹਾਸ ਰੂਪੀ ਹਾਥੀ ਨੂੰ ਹੰਕਾਰ ਨੂੰ ਜਿੱਤ ਲਿਆ ਕੀੜੇ ਵਰਗੇ ਵਿਵੇਕ ਕਮਜ਼ੋਰ ਨੇ। ਇਸੇ ਪ੍ਰਕਾਰ ਕੀਟ ਦੀ ਨਿਆਈ ਜਿਹੜੇ ਅਲਪੱਗ ਜੀਵ ਸੀ, ਉਹਨਾਂ ਹਾਥੀ ਦੀ ਨਿਆਈ ਜਿਹੜਾ ਮਨ ਸੀ ਇਹਤੇ ਫਤਿਹ ਪਾ ਲਈ।
ਜੋ ਜੋ ਕੀਨੋ ਆਪਨੋ,
ਜੋ ਜੋ ਸੱਚੇ ਪਾਤਸ਼ਾਹ ਨੇ ਆਪਣਾ ਬਣਾ ਲਿਆ ਕਿਰਪਾ ਦ੍ਰਿਸ਼ਟੀ ਕਰਕੇ,
ਤਿਸ ਅਭੈ ਦਾਨ ਦੀਤਾ।
ਉਹਨਾਂ ਨੂੰ ਨਿਰਭੈਤਾ ਦਾ ਦਾਨ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਸਿੰਘ ਬਿਲਾਈ ਬਿਲਾਈ ਹੋਇ ਗਇਓ,
ਦੇਖ ਲਓ ਭਾਈ ਦੁਨੀ ਚੰਦ ਜਿਹੜਾ ਮਸੰਦ ਸੀ ਅੰਮ੍ਰਿਤਸਰ ਦਾ, ਸਾਲੋ ਦਾ ਪੋਤਰਾ, ਉਹ ਸ਼ੇਰ ਵਰਗਾ ਤਗੜਾ ਸਰੀਰ ਸੀ, ਪਰ ਜਿਸ ਵਕਤ ਮਹਾਰਾਜ ਨੇ ਪਰਖ ਕੀਤੀ ਵੀ ਅਸੀਂ ਮੁਕਾਬਲਾ ਕਰਾਵਾਂਗੇ ਇਸ ਦਾ ਪਹਾੜੀਆਂ ਦੇ ਹਾਥੀ ਨਾਲ, ਬਿੱਲੀ ਵਾਂਗ ਹੋ ਕੇ ਭੱਜ ਨਿਕਲਿਆ। ਉੱਥੋਂ ਦੋ ਸੌ ਆਦਮੀ ਹੋਰ ਵੀ ਨਾਲ ਲੈ ਗਿਆ। ਲੱਤ ਤੋਂ ਕਿਲੇ ਤੋਂ ਡਿੱਗਦੇ ਦੀ ਲੱਤ ਵੀ ਟੁੱਟ ਗਈ, ਇਹੀ ਜਿਹੀ ਹਾਲਤ ਹੋ ਗਈ। ਇਸੇ ਪ੍ਰਕਾਰ ਸਾਧ ਸੰਗਤ ਜੀ ਸਿੰਘ ਬੁਲਾਈ ਹੋਏ ਗਏ। ਜਿਹੜਾ ਸ਼ੇਰ ਸੀ ਨਾ, ਜਿਹੜਾ ਹੰਕਾਰ ਸੀ, ਇਹ ਬਿੱਲੀ ਵਰਗਾ ਨਰਮਾਈ 'ਚ ਹੰਕਾਰ ਦੀ ਨਿਵਰਤੀ ਹੋ ਗਈ, ਬੁਲਾਈ ਨਿਮਰਤਾ ਬਿਰਤੀ ਉਹਨਾਂ ਦੇ ਅੰਦਰ ਆ ਗਈ ਹੈ।
ਤ੍ਰਿਣ ਮੇਰ ਦਖੀਤਾ।
ਜਿਹੜੇ ਕੱਖ ਦੀ ਨਿਆਈ ਅਲਪੱਗ ਜੀਵ ਸੀ, ਉਹ ਮੇਰ ਬ੍ਰਹਮ ਰੂਪ ਸਮੇਰ ਰੂਪ ਦੇਖਣ 'ਚ ਆ ਗਏ ਹਨ। ਅਤੇ ਜਿਹੜੇ ਸਮੇਰ ਪਰਬਤ ਵਰਗੇ ਹੰਕਾਰੀ ਸੀ, ਉਹ ਸਾਰਿਆਂ ਦੀ ਧੂੜ ਕੱਖ ਦੀ ਨਿਆਈ ਨਰਮ ਨਰਮਾਈ ਵਾਲੇ ਵੇਖਣ 'ਚ ਆ ਗਏ।
ਸ਼ਰਮ ਕਰਤੇ ਦਮ ਆਢ ਕੋ,
ਜਿਹੜੇ ਬਿੱਲੀ ਵਰਗੇ ਸੀ ਹਰ ਵਕਤ ਡਰਦੇ ਹੀ ਰਹਿਣ ਵਾਲੇ, ਉਹ ਸ਼ੇਰ ਦੀ ਨਿਆਈ ਬ੍ਰਹਮ ਗਿਆਨ ਨੂੰ ਪਾ ਕੇ ਹੋ ਗਏ।
ਤੇ ਗਨੀ ਧਨੀਤਾ।
ਤੁਕ ਦਾ ਅਰਥ ਨਹੀਂ ਕੀਤਾ ਸਾਨੂੰ।
ਸ਼ਰਮ ਕਰਤੇ ਦਮ ਆਢ ਕੋ,
ਜਿਹੜੇ ਅੱਧੀ ਅੱਧੀ ਦਮੜੀ ਵਾਸਤੇ ਸਰਮ ਥਕੀਵਾਂ ਥਕਾਵਟਾਂ ਕਰਦੇ ਸੀ, ਤਪੱਸਿਆ ਕਰਦੇ ਸੀ, ਮਿਹਨਤਾਂ ਕਰਦੇ ਸੀ ਵੀ ਸਾਡੇ ਸਾਹ ਜਿਹੜੇ ਹੈ ਇਹ ਕਿਤੇ ਮੁੱਕ ਨਾ ਜਾਣ, ਅਸੀਂ ਜਿਉਂਦੇ ਰਹੀਏ। ਇਉਂ ਉਮਰ ਵਧਾਉਣ ਵਾਸਤੇ ਬੜੀਆਂ ਤਕਲੀਫਾਂ ਕਰਦੇ ਰਹਿੰਦੇ ਸਨ, ਅੱਧੀ ਅੱਧੇ ਸਾਹ ਵਾਸਤੇ ਯਤਨ ਕਰਦੇ ਰਹਿੰਦੇ ਸਨ।
ਤੇ ਗਨੀ ਧਨੀਤਾ।
ਉਹ ਭਾਈ ਧਨੀ ਗਿਣੇ ਗਏ, ਮਰਿਆਂ ਨੂੰ ਜਿਉਂਦੇ ਕਰਨ ਵਾਲੇ ਬਣਾਤੇ ਮਹਾਰਾਜ ਜੀ ਨੇ। ਸੋ ਪ੍ਰਭ ਭਾਏ ਬਿਨ ਸਾਸ ਤੇ ਰਾਖੇ ਵਾਲੀ ਦਾਤ ਉਹਨਾਂ ਨੂੰ ਦੇਤੀ, ਏਡੀ ਬਖਸ਼ਿਸ਼ ਕਰਤੀ। ਸਰਮ ਕਰਤੇ ਦਮ ਆਢ ਕੋ ਦਮ ਕਸੀ ਵਾਸਤੇ, ਰਿੱਧੀਆਂ ਸਿੱਧੀਆਂ ਰੂਪੀ ਆਢ ਮਾਇਆ ਵਾਸਤੇ ਜਿਹੜੇ ਥਕਾਵਟ ਕਰਦੇ ਰਹਿੰਦੇ ਸੀ, ਉਹ ਤਾਂ ਪਈ ਰਿੱਧੀਆਂ ਸਿੱਧੀਆਂ ਦੇਣ ਵਾਲੇ ਹੋਰਨਾਂ ਨੂੰ ਦਾਤੇ ਬਣਾਤੇ, ਐਸੇ ਧਨੀ ਬਣਾਤੇ ਮਹਾਰਾਜ ਬ੍ਰਹਮ ਗਿਆਨ ਦੇ ਸਹਿਤ।
ਕਵਨ ਵਡਾਈ ਕਹਿ ਸਕਉ,
ਸਾਧ ਸੰਗਤ ਦੀ ਜਿਹੜੀ ਵਡਿਆਈ ਹੈ, ਕਿਹੜੀ ਕਿਹੜੀ ਅਸੀਂ ਕਹਿ ਸਕੀਏ, ਦੱਸ ਸਕੀਏ।
ਬੇਅੰਤ ਗੁਨੀਤਾ।
ਬੇਅੰਤ ਗੁਣ ਹਨਗੇ, ਅਤਿਅੰਤ ਵੱਡੇ ਤੋਂ ਵੱਡੇ ਬੇਅੰਤ ਗੁਣਾਂ ਵਾਲੇ ਹਨ।
ਕਰ ਕਿਰਪਾ ਮੋਹਿ ਨਾਮ ਦੇਹੁ,
ਸਾਧ ਸੰਗਤ 'ਚ ਇਹੋ ਅਰਦਾਸ ਕਰੀਏ, ਹੇ ਮਹਾਰਾਜ ਮੇਰੇ ਤੇ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ ਦਾਨ ਦੇਣਾ ਕਰੋ।
ਨਾਨਕ ਦਰ ਸਰੀਤਾ।
ਇਸ ਕਰਕੇ ਮਹਾਰਾਜ ਆਪਦੇ ਦਰ ਦੇ ਸਰੀਤਾ ਗੋਲੇ ਹੋ ਸੱਚੇ ਪਾਤਸ਼ਾਹ। ਇਹੋ ਹੀ ਦਾਨ ਮੰਗਣਾ ਹੀ ਦਰਸ਼ਨ ਦਾ ਤਰੀਕਾ ਹੈ, ਹੋਰ ਕੋਈ ਉਪਾਅ ਨਹੀਂ ਹੈ।